ਪੰਜਾਬੀ ਆ ਗਏ, ਹੁਣ ਛੇਤੀ ਨਹੀਂ ਜਾਂਦੇ ਇੱਥੋਂ।
ਇਹ ਫਿਲਮ ਜਿਹੜੀ ਆ, ਇਹ ਪਹਿਲਗਾਮ ਵਾਲੇ ਵਾਕਿਆ ਯਾਨੀ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਬਹੁਤ ਸਮਾਂ ਪਹਿਲਾਂ ਇਹ ਮੁੱਦਾ ਹੈ ਨਹੀਂਗਾ, ਉੱਦਾਂ ਹੀ ਬਣਾ ਦਿੱਤਾ ਗਿਆ।
ਇਹ ਕਿਸੇ ਦੇ ਫਾਇਦੇ ਲਈ ਬਣਾਇਆ ਗਿਆ ਜਾਂ ਦਿਲਜੀਤ ਦੋਸਾਂਝ ਨੂੰ ਨੁਕਸਾਨ ਪਹੁੰਚਾਉਣ ਲਈ ਬਣਾਇਆ ਗਿਆ?
ਕਲਾਕਾਰ ਭਾਈ ਦੂਜੇ ਕਲਾਕਾਰ ਨੂੰ ਜਿਹੜਾ ਚੜ੍ਹਦਾ ਵਾ, ਚੜ੍ਹਾਈ ਆ ਜਿਹਦੀ, ਉਹਨੂੰ ਵੇਖ ਨਹੀਂ ਸਿਖਾਉਂਦਾ ਤੇ ਲੱਤਾਂ ਬਾਹਾਂ ਖਿੱਚਦਾ ਉਹਦੀਆਂ। ਸ਼੍ਰੀ ਨਰਿੰਦਰ ਮੋਦੀ ਹੋਰਾਂ ਨੇ ਬਾਕਾਇਦਾ ਉਹ ਫਾਲੋ ਕਰਦੇ ਨੇ ਦਿਲਜੀਤ ਦੋਸਾਂਝ ਨੂੰ।
ਜੇ ਬਾਲੀਵੁੱਡ ਉਹਦਾ ਬਾਈਕਾਟ ਕਰ ਰਿਹਾ ਤਾਂ ਉਹਨੂੰ ਵੀ ਬਾਲੀਵੁੱਡ 'ਚ ਕੰਮ ਕਰਨ ਦਾ ਕੋਈ ਸ਼ੌਂਕ ਨਹੀਂ ਹੈ।
ਉਹਦੇ ਜਿਹੜੇ ਅੰਦਰ ਦੀ ਪੀੜਾ ਵਾ, ਉਹਦਾ ਅਹਿਸਾਸ ਅਸੀਂ ਨਹੀਂ ਕਰ ਸਕਦੇ ਕਿ ਬੰਦਾ ਬਹੁਤ ਦੁਖੀ ਹੋ ਕੇ ਇਹ ਗੱਲ ਕਹਿੰਦਾ। ਭਾਵੇਂ ਬਾਲੀਵੁੱਡ ਤੇ ਭਾਵੇਂ ਸਾਡਾ ਪਾਲੀਵੁੱਡ ਆ, ਤੇ ਇਹਨਾਂ ਨੂੰ ਉਹ ਚਿਹਰੇ ਚਾਹੀਦੇ ਹੁੰਦੇ ਆ ਜਿਹੜਾ ਚਿਹਰੇ ਵਿਕਣ। ਮੈਂ ਨਾ ਵੀ ਪੁੱਤ ਡਟਿਆ ਰਹੋ, ਤੇਰੀ ਫਿਲਮ ਹਿੱਟ ਆ, ਇਹ ਤੇਰੀ ਖੁਸ਼ੀ ਆ, ਫਿਲਮਾਂ 'ਚ ਕੰਮ ਕਰਨਾ ਉਹ ਫਿਲਮਾਂ 'ਚ ਕਰ ਲਵੀਂ, ਤੇ ਬਾਕੀ ਗਾਇਕੀ ਤੇ ਤਾਂ ਤੇਰੇ ਬਲੱਡ ਵਿੱਚ ਆ, ਤੇਰੀ ਰੂਹ 'ਚ ਆ।
ਦਿਲਜੀਤ ਦੋਸਾਂਝ ਦੀ ਫਿਲਮ ਨੂੰ ਲੈ ਕੇ ਮੁੱਦਾ ਇੰਨਾ ਭਖ ਚੁੱਕਿਆ ਕਿ ਸਾਰਿਆਂ ਦੀਆਂ ਪ੍ਰਤੀਕਿਰਿਆਵਾਂ ਆ ਰਹੀਆਂ ਨੇ। ਬਾਲੀਵੁੱਡ ਦੇ ਸਿੰਗਰ, ਬਾਲੀਵੁੱਡ ਦੇ ਐਕਟਰ, ਪਾਕਿਸਤਾਨ ਦੇ ਐਕਟਰ, ਪਾਕਿਸਤਾਨ ਦੇ ਸਿੰਗਰ, ਇੱਥੋਂ ਤੱਕ ਕਿ ਮੰਤਰੀ ਵੀ ਇਸ ਓਪੀਨੀਅਨ ਵਾਰ ਵਿੱਚ ਕੁੱਦ ਪਏ ਨੇ। ਤੇ ਅਸੀਂ ਇੱਕ ਹੋਰ ਇਹੋ ਜਿਹੀ ਸ਼ਖਸੀਅਤ ਦੇ ਓਪੀਨੀਅਨ ਲੈਣ ਲਈ ਪਹੁੰਚਿਆ ਜਿਨ੍ਹਾਂ ਨੇ ਦਿਲਜੀਤ ਦੋਸਾਂਝ ਨਾਲ ਕੰਮ ਵੀ ਕੀਤਾ ਤੇ ਉਹਨਾਂ ਦੀ ਸ਼ਖਸੀਅਤ ਨੂੰ ਜਾਣਦੇ ਨੇ ਤੇ ਉਹ ਪੰਜਾਬ ਦੇ ਇਹੋ ਜਿਹੇ ਮੁੱਦਿਆਂ ਤੇ ਆਪਣੀ ਨਿਗਾਹ ਵੀ ਰੱਖਦੇ ਨੇ। ਤੇ ਸਾਡੇ ਨਾਲ ਮੌਜੂਦ ਨੇ ਬਲਕਾਰ ਸਿੰਘ ਸਿੱਧੂ ਜੀ, ਜੋ ਅੱਜ ਸਾਡੇ ਨਾਲ ਗੱਲ ਕਰਨਗੇ। ਸਵਾਗਤ ਹੈ ਸਰ।
ਸਤਿ ਸ਼੍ਰੀ ਅਕਾਲ ਬੋਲ ਪੰਜਾਬ ਦੇ ਟੀਵੀ ਚੈਨਲ ਵੇਖਣ ਵਾਲੇ ਸਾਰੇ ਦਰਸ਼ਕਾਂ, ਸਾਰੇ ਨਾਜ਼ਰੀਨ ਦਾ ਜੀ।
ਸਰ, ਇਹ ਜੋ ਮੁੱਦਾ ਚੱਲਿਆ, ਸਾਰੀ ਕੰਟਰੋਵਰਸੀ ਸ਼ੁਰੂ ਹੋਈ ਆ, ਜਿਸ ਤੋਂ ਬਾਅਦ ਦੋ ਧੜੇ ਬਣ ਗਏ ਨੇ, ਕੁਛ ਕੁ ਦਿਲਜੀਤ ਨੂੰ ਮਾੜਾ ਕਹਿ ਰਹੇ ਨੇ, ਕੁਛ ਕੁ ਚੰਗਾ ਕਹਿ ਰਹੇ ਨੇ। ਪਰ ਮੈਨੂੰ ਲੱਗਦਾ, ਜਿੱਥੋਂ ਤੱਕ ਮੈਨੂੰ ਲੱਗਦਾ, ਮਾੜਾ ਕਹਿਣ ਵਾਲੇ ਦੀ ਗਿਣਤੀ ਵੱਧਦੀ ਜਾ ਰਹੀ ਹੈ ਤੇ ਉਹਦਾ ਸਾਥ ਦੇਣ ਵਾਲੇ ਬੜੇ ਥੋੜ੍ਹੇ ਨੇ। ਜੇ ਕੋਈ ਬੋਲ ਵੀ ਰਿਹਾ ਤਾਂ ਬੜੀ ਲਿਮਟ ਮਰਿਆਦਾ 'ਚ ਇਨਡਾਇਰੈਕਟਲੀ ਕੁਛ ਉਹਦਾ ਸਾਥ ਦੇ ਰਹੇ ਨੇ। ਤੁਸੀਂ ਇਹ ਸਭ ਮੁੱਦੇ ਨੂੰ ਕਿਵੇਂ ਦੇਖਦੇ ਹੋ?
ਮੈਂ ਤਾਂ ਵੈਸੇ ਜੇ ਮੇਰੇ ਮਨ ਦੀ ਗੱਲ ਪੁੱਛੋ ਤਾਂ ਇਹ ਮੁੱਦਾ ਹੈ ਹੀ ਨਹੀਂ।
ਹੂੰ
ਇਹ ਮੁੱਦਾ ਜਿਵੇਂ ਚਲਾਕ ਸਿਆਸਤਦਾਨ ਸਾਡੇ ਲੋਕਾਂ ਦਾ, ਜਿਹੜੇ ਲੋਕਾਂ ਦੇ ਮੁੱਦੇ ਨੇ, ਅਸਲੀ ਮੁੱਦੇ, ਜਿੱਦਾਂ ਬੇਰੁਜ਼ਗਾਰੀ ਹੈ ਜਾਂ ਮਹਿੰਗਾਈ ਹੈ, ਇਹ ਗਰੀਬੀ ਹੈ, ਭੁੱਖਮਰੀ ਹੈ, ਨਸ਼ਾ ਹੈ ਜਾਂ ਹੋਰ ਇੱਦਾਂ ਦੇ ਮੁੱਦੇ ਨੇ। ਸੋ ਇਹਨਾਂ ਮੁੱਦਿਆਂ ਤੋਂ ਲੋਕਾਂ ਦਾ ਧਿਆਨ ਹਟਾ ਕੇ ਐਵੇਂ ਬਣਾਉਟੀ ਜਿਹੇ ਮੁੱਦੇ ਹਵਾ 'ਚ ਉਛਾਲਣੇ, ਉਹਨਾਂ 'ਚ ਇੱਕ ਮੁੱਦਾ ਇਹ ਵੀ ਆ। ਵੈਸੇ ਤਾਂ ਇਸ ਮੁੱਦੇ ਦਾ ਹੱਲ ਆਲਰੇਡੀ ਹੋ ਹੀ ਚੁੱਕਿਆ ਹੈ। ਕਾਰਨ ਇਹ ਆ ਕਿ ਮੁੱਦਾ ਦਰਅਸਲ ਹੈ ਕਿ ਮੁੱਦਾ ਉਹਨਾਂ ਨੇ ਬਣਾਇਆ ਗਿਆ ਕਿ ਭਾਈ ਦਿਲਜੀਤ ਦੋਸਾਂਝ ਨੇ ਪਾਕਿਸਤਾਨ ਦੀ ਇੱਕ ਜਿਹੜੀ ਹੀਰੋਇਨ ਆ ਇਸ ਫਿਲਮ ਦੀ, ਹਾਨੀਆ ਆਮੀਰ, ਵੀ ਉਹਦੇ ਨਾਲ ਕੰਮ ਕੀਤਾ ਤੇ ਕੰਮ ਨਹੀਂ ਕਰਨਾ ਚਾਹੀਦਾ ਸੀ, ਇੰਨੀ ਗੱਲ ਆ।
ਹਾਂਜੀ।
ਔਰ ਜੇ ਕੀਤਾ ਤੇ ਫਿਲਮ ਰਿਲੀਜ਼ ਨਹੀਂ ਸੀ ਹੋਣੀ ਚਾਹੀਦੀ, ਆਹ ਮੁੱਦਾ ਬਣਾ ਰੱਖਿਆ। ਪਰ ਸਾਨੂੰ ਵੀ ਚੰਗਾ ਪਤਾ ਪਤਾ ਇਹਨਾਂ ਨੂੰ ਵੀ ਪਤਾ ਆ ਮੁੱਦਾ ਬਣਾਉਣ ਵਾਲਿਆਂ ਨੇ ਕਿ ਇਹ ਫਿਲਮ ਜਿਹੜੀ ਆ ਇਹ ਪਹਿਲਗਾਮ ਵਾਲੇ ਵਾਕਿਆ ਯਾਨੀ ਅਪ੍ਰੈਲ ਦੋ ਹਜ਼ਾਰ ਪੱਚੀ ਤੋਂ ਬਹੁਤ ਸਮਾਂ ਪਹਿਲਾਂ ਯਾਨੀ ਫਰਵਰੀ ਦੋ ਹਜ਼ਾਰ ਪੱਚੀ ਤੱਕ ਬਣ ਚੁੱਕੀ ਸੀਗੀ। ਤੇ ਉਦੋਂ ਕੋਈ ਇੱਦਾਂ ਦੀ ਨਾ ਸਾਡੀ ਪਾਕਿਸਤਾਨ ਵਾਲਿਆਂ ਨਾਲ ਕੋਈ ਇੱਦਾਂ ਦੀ ਕੋਈ ਗੱਲਬਾਤ ਸੀਗੀ ਯਾਨੀ ਗੁੱਸੇ ਗਿਲੇ ਵਾਲੀ, ਤੇ ਨਾ ਹੀ ਉਹਨਾਂ ਦੀ ਸਾਡੇ ਨਾਲ ਸੀ। ਇਸ ਕਰਕੇ ਇੱਦਾਂ ਦੀ ਗੱਲ ਨਹੀਂ। ਅਸੀਂ ਪਹਿਲਾਂ ਵੀ ਪਾਕਿਸਤਾਨ ਵਾਲੇ ਬਹੁਤ ਸਾਰੇ ਕਲਾਕਾਰਾਂ ਨੂੰ ਇੱਧਰ ਸੱਦਦੇ ਰਹੇ ਹਾਂ ਤੇ ਉਹਨਾਂ ਨੂੰ ਫਿਲਮਾਂ 'ਚ ਵੀ ਕੰਮ ਕਰਾਉਂਦੇ ਰਹੇ ਹਾਂ ਤੇ ਗਾਇਕੀ ਵੀ। ਸਾਡੇ ਵੀ ਕਲਾਕਾਰ ਉੱਧਰ ਜਾਂਦੇ ਰਹੇ ਤੇ ਉੱਥੇ ਪ੍ਰੋਗਰਾਮ ਵੀ ਦਿੰਦੇ ਰਹੇ ਤੇ ਕੰਮ ਕਾਰ ਵੀ ਕਰਦੇ ਰਹੇ। ਤੋ ਇਸ ਕਰਕੇ ਇਹ ਮੁੱਦਾ ਹੈ ਨਹੀਂਗਾ, ਉੱਦਾਂ ਹੀ ਬਣਾ ਦਿੱਤਾ ਗਿਆ।
ਜਿਵੇਂ ਤੁਸੀਂ ਕਿਹਾ ਇਹ ਮੁੱਦਾ ਹੈ ਨਹੀਂ, ਉੱਦਾਂ ਹੀ ਬਣਾ ਦਿੱਤਾ ਗਿਆ, ਪਰ ਇਹ ਮੁੱਦਾ ਜੇ ਬਣਾਇਆ ਗਿਆ ਤਾਂ ਤੁਹਾਨੂੰ ਕੀ ਲੱਗਦਾ ਇਹ ਕਿਸੇ ਦੇ ਫਾਇਦੇ ਲਈ ਬਣਾਇਆ ਗਿਆ ਜਾਂ ਦਿਲਜੀਤ ਦੋਸਾਂਝ ਨੂੰ ਨੁਕਸਾਨ ਪਹੁੰਚਾਉਣ ਲਈ ਬਣਾਇਆ ਗਿਆ?
ਹਾਂ, ਦੇਖੋ, ਫਾਇਦਾ ਤਾਂ ਸਿਆਸਤਦਾਨਾਂ ਦਾ ਹੋ ਸਕਦਾ ਜਿਹੜੇ ਲੋਕਾਂ ਦਾ ਧਿਆਨ ਅਸਲੀ ਮੁੱਦਿਆਂ ਤੋਂ ਹਟਾ ਕੇ ਇੱਧਰ ਲਾਉਂਦੇ ਆ, ਜਾਂ ਉਹ ਕੋਸ਼ਿਸ਼ ਕਰ ਰਹੇ ਨੇ।
ਹੂੰ ਹੂੰ
ਬਾਕੀ ਵੀ ਅਸੀਂ ਥੋੜ੍ਹੇ ਜਿਹੇ ਜਿਹੜੇ ਕਲਾਕਾਰ ਵੀ ਭਾਵੇਂ ਉਹ ਐਕਟਰ ਹੋਣ ਤੇ ਭਾਵੇਂ ਸਿੰਗਰ ਹੋਣ, ਵੀ ਉਹ ਜਦੋਂ ਇਸ ਪਿੜ ਦੇ ਵਿੱਚ ਆਪਣੀ ਗੱਲ ਕਹਿੰਦੇ ਆ, ਭਾਵੇਂ ਪੱਖ 'ਚ ਕਹਿਣ ਤੇ ਭਾਵੇਂ ਵਿਰੋਧ 'ਚ ਕਹਿਣ, ਮੈਨੂੰ ਲੱਗਦਾ ਸ਼ਾਇਦ ਅਸੀਂ ਇਸੇ ਬਹਾਨੇ ਥੋੜ੍ਹਾ ਜਿਹਾ ਲਾਈਮਲਾਈਟ 'ਚ ਰਹੀਏ, ਥੋੜ੍ਹੇ ਜਿਹੇ ਲੋਕਾਂ ਦੇ ਵਿੱਚ ਸਾਡੀ ਗੱਲਬਾਤ ਤੁਰੇ। ਤੇ ਕਿਉਂਕਿ ਸਿਆਸਤਦਾਨਾਂ ਨੂੰ ਵੀ ਥਾਂ ਚਾਹੀਦੀ ਹੁੰਦੀ ਆ ਵੀ ਅਸੀਂ ਖਬਰਾਂ 'ਚ ਰਹੀਏ ਬਣੇ, ਤੇ ਇਹੋ ਜਿਹੇ ਕਲਾਕਾਰਾਂ ਨੂੰ ਵੀ।
ਹੂੰ ਪਰ ਵੱਡਾ ਸਵਾਲ ਸਰ ਇਹ ਹੈ, ਪੰਜਾਬੀ ਸਿੰਗਰ ਹੀ ਕਿਉਂ ਕੰਟਰੋਵਰਸੀਆਂ ਦਾ ਨਿਸ਼ਾਨਾ ਬਣਦੇ ਨੇ?
ਜੀ
ਤੁਸੀਂ ਸਿੱਧੂ ਮੂਸੇਵਾਲਾ ਦੇਖ ਲਓ, ਉਹਦੇ ਨਾਲ ਹੀ ਕੰਟਰੋਵਰਸੀਆਂ ਚੱਲੀਆਂ। ਉਸ ਤੋਂ ਬਾਅਦ ਇੱਕ ਸਿੰਗਰ ਸ਼ੁਭ ਹੈ, ਉਹਨੇ ਇੱਕ ਪੋਸਟ ਪਾਈ ਸੀ, ਮੈਪ ਪਾਇਆ ਸੀ, ਤੇ ਉਹਦੇ ਬਾਅਦ ਉਹਦਾ ਇੱਥੇ ਸ਼ੋਅ ਕੈਂਸਲ ਕਰ ਦਿੱਤਾ ਗਿਆ ਤੇ ਉਹਨੂੰ ਕਾਫੀ ਕਮੈਂਟਾਂ ਵਿੱਚ ਜਾਂ ਉਹਨੂੰ ਕਾਫੀ ਕ੍ਰਿਟੀਸਾਈਜ਼ ਕੀਤਾ ਗਿਆ। ਉਸ ਤੋਂ ਬਾਅਦ ਜਦੋਂ ਦਿਲਜੀਤ ਨੇ ਕੰਸਰਟ ਵਿੱਚ ਜਾ ਕੇ ਕਹਿ ਦਿੱਤਾ ਕਿ ਪੰਜਾਬੀ ਆ ਗਏ ਹੋਏ, ਉਸ ਤੋਂ ਬਾਅਦ ਉਹਨੂੰ ਬੜਾ ਕ੍ਰਿਟੀਸਾਈਜ਼, ਇੱਥੋਂ ਤੱਕ ਕਿ ਇਹਨਾਂ ਸਿੰਗਰਾਂ ਨੂੰ ਜਿਨ੍ਹਾਂ ਨੇ ਪੰਜਾਬੀ ਸਿੰਗਰਾਂ ਨੂੰ ਖਾਲਿਸਤਾਨੀ ਤੱਕ ਕਹਿ ਦਿੱਤਾ ਗਿਆ। ਇਹ ਕਿੱਥੋਂ ਕੁ ਤੱਕ ਜਾਇਜ਼ ਹੈ?
ਦੇਖੋ, ਇਹ ਜਿਹੜੀ ਗੱਲ ਆ ਨਾ, ਇਹ ਮੈਂ ਤੇ ਕਹੂੰਗਾ ਕਿ ਜਿਨ੍ਹਾਂ ਲੋਕਾਂ ਦੀ ਮਾਨਸਿਕਤਾ ਇਹੋ ਜਿਹੀ ਆ ਉਹੀ ਕਰਦੇ ਆ ਇੱਦਾਂ ਦੀ ਜਿਹੜੀ ਨਾ ਪੱਕੀਆਂ ਗੱਲਾਂ। ਔਰ ਉਹ ਸਾਡੇ ਸਮਾਜ ਵਿੱਚ ਉੱਦਾਂ ਦੇ ਲੋਕ ਵੀ ਬਹੁਤ ਨੇ। ਔਰ ਜੇ ਮੈਂ ਆਖਾਂ ਕਿ ਸਾਡੇ ਪੰਜਾਬੀ 'ਚ ਇੱਕ ਕਹਾਵਤ ਆ ਕਿ ਕਲਾਕਾਰ ਭਾਈ ਦੂਜੇ ਕਲਾਕਾਰ ਨੂੰ ਜਿਹੜਾ ਚੜ੍ਹਦਾ ਵਾ, ਚੜ੍ਹਾਈ ਆ ਜਿਹਦੀ, ਉਹਨੂੰ ਵੇਖ ਨਹੀਂ ਸਿਖਾਉਂਦਾ ਤੇ ਲੱਤਾਂ ਬਾਹਾਂ ਖਿੱਚਦਾ ਉਹਦੀਆਂ, ਲਾਈਕ that. ਤੋ ਇਹ ਇੱਦਾਂ ਦੀ ਹੀ ਮਾਨਸਿਕਤਾ ਦੇ ਜਿਹੜੇ ਸ਼ਿਕਾਰ ਨੇ ਲੋਕ, ਉਹ ਇਹੋ ਜਿਹੀ ਗੱਲ ਕਰਦੇ ਨੇ। ਉੱਦਾਂ ਜਿਹੜੇ ਹਾਂ ਪੱਖੂ ਰੱਖਦੇ ਸੋਚ ਤੇ ਉਹ ਵੀ ਹੈਗੇ ਨੇ। ਜਿੱਦਾਂ ਹੁਣ ਸਾਡੇ ਮੁਲਕ ਦੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਹੋਰਾਂ ਨੇ ਬਾਕਾਇਦਾ ਉਹ ਫਾਲੋ ਕਰਦੇ ਨੇ ਦਿਲਜੀਤ ਦੋਸਾਂਝ ਨੂੰ, ਔਰ ਉਹ ਖੁਸ਼ ਹੁੰਦੇ ਨੇ ਕਿ ਅ, ਸਾਡੇ ਕੋਲੇ ਅ, ਇਹੋ ਜਿਹਾ ਇੱਕ ਕਲਾਕਾਰ ਹੈਗਾ ਏ, ਗਾਇਕ ਹੈਗਾ ਏ, ਜਿਹੜਾ ਭਾਰਤ ਦੀ ਜਿਹੜੀ ਅਮੀਰ ਸੰਸਕ੍ਰਿਤੀ ਆ ਜਾਂ ਸੱਭਿਆਚਾਰ ਆ, ਅ, ਅ, ਉਹਦਾ ਅੰਬੈਸਡਰ ਆ, ਉਹਦੀ ਤਰਜਮਾਨੀ ਕਰਦਾ ਹੈ, ਪੰਜਾਬੀਅਤ ਦੀ ਤਰਜਮੀ ਤਰਜਮਾਨੀ ਕਰਦਾ ਹੈ। ਸੋ ਅ, ਇਸ ਕਰਕੇ ਅ, ਉਹ ਉਹਨਾਂ ਨੂੰ ਆਪਣੇ ਘਰ ਵੀ ਬੁਲਾਉਂਦੇ ਨੇ, ਖਾਣਾ ਵਗੈਰਾ ਸਾਂਝਾ ਕਰਦੇ ਨੇ ਔਰ ਔਰ ਪਿਆਰ ਵੀ ਦਿੰਦੇ ਨੇ। ਤੋ ਹਰ ਤਰ੍ਹਾਂ ਦੇ ਲੋਕ ਨੇ ਸਾਡੇ ਮੁਲਕ ਵਿੱਚ, ਤੋ ਇਦਾਂ ਦੇ ਲੋਕ ਵੀ ਨੇ ਜਿਹੜੇ ਅ, ਤ- ਨਕਾਰਾਤਮਕ ਗੱਲਾਂ ਕਰਦੇ ਨੇ।
ਹੂੰ ਅ, ਇਹ ਸਭ ਤੋਂ ਜੋ ਕੰਟਰੋਵਰਸੀ ਚੱਲੀ ਆ, ਉਸ ਤੋਂ ਬਾਅਦ ਦਿਲਜੀਤ ਨੇ ਬਿਆਨ ਦਿੱਤਾ ਕਿ ਉਹ ਇੱਕ ਸਿੰਗਰ ਹੈ ਤੇ ਸਿੰਗਰ ਬਣਨ ਦੀ ਇੱਛਾ ਉਹਦੇ 'ਚ ਸ਼ੁਰੂ ਤੇ ਹੈ, ਉਹ ਸਿੰਗਰ ਹੀ ਰਹੇਗਾ। ਫਿਲਮਾਂ ਵਿੱਚੋਂ ਆਇਆ, ਠੀਕ ਹੈ, ਬਾਲੀਵੁੱਡ ਨੇ ਉਹਨੂੰ ਅਪਣਾਇਆ, ਉਹਨੇ ਫਿਲਮਾਂ ਕੀਤੀਆਂ, ਪਰ ਹੁਣ ਉਹ ਜੇ ਬਾਲੀਵੁੱਡ ਉਹਦਾ ਬਾਈਕਾਟ ਕਰ ਰਿਹਾ ਤਾਂ ਉਹਨੂੰ ਵੀ ਬਾਲੀਵੁੱਡ 'ਚ ਕੰਮ ਕਰਨ ਦਾ ਕੋਈ ਸ਼ੌਂਕ ਨਹੀਂ ਹੈ। ਇਹ ਜੋ ਉਹ ਉਹਨਾਂ ਨੇ ਇਹ ਜੋ ਸਟੇਟਮੈਂਟ ਦਿੱਤੀ ਆ, ਤੁਸੀਂ ਇਹ ਸਟੇਟਮੈਂਟ ਨੂੰ ਕਿਵੇਂ ਦੇਖਦੇ?
ਇਹ ਸਟੇਟਮੈਂਟ ਬੰਦਾ ਜਦੋਂ ਦਿੰਦਾ ਨਾ, ਤਾਂ ਉਹਦੇ ਜਿਹੜੇ ਅੰਦਰ ਦੀ ਪੀੜਾ ਵਾ, ਉਹਦਾ ਅਹਿਸਾਸ ਅਸੀਂ ਨਹੀਂ ਕਰ ਸਕਦੇ ਕਿ ਬੰਦਾ ਬਹੁਤ ਦੁਖੀ ਹੋ ਕੇ ਇਹ ਗੱਲ ਕਹਿੰਦਾ। ਅਦਰਵਾਈਜ਼ ਕੀ ਆ ਕਿ ਬਾਲੀਵੁੱਡ ਹੋਵੇ ਤੇ ਭਾਵੇਂ ਪਾਲੀਵੁੱਡ ਹੋਵੇ, ਔਰ ਇਹ ਇਹਨਾਂ ਨੇ ਜਿਹੜੇ ਇਹ ਕਿਉਂਕਿ ਸਨਅਤਾਂ ਨੇ, ਯਾਨੀ ਇੰਡਸਟਰੀ ਆ ਇਹ, ਅ, ਤਾਂ ਇਹ ਇੱਕ ਕਾਰੋਬਾਰੀ ਹੈ ਤੇ ਇਹਨਾਂ ਨੇ ਆਪਣੇ ਕਾਰੋਬਾਰ ਦਾ ਮੁਨਾਫਾ ਵੇਖਣਾ ਹੁੰਦਾ, ਭਾਵੇਂ ਬਾਲੀਵੁੱਡ ਤੇ ਭਾਵੇਂ ਸਾਡਾ ਪਾਲੀਵੁੱਡ ਆ, ਤੇ ਇਹਨਾਂ ਨੂੰ ਉਹ ਚਿਹਰੇ ਚਾਹੀਦੇ ਹੁੰਦੇ ਆ ਜਿਹੜਾ ਚਿਹਰੇ ਵਿਕਣ। ਤੁਸੀਂ ਵੇਖਿਆ ਹੋਣਾ ਕਿ ਆਮ ਅ, ਜਦੋਂ ਸਾਡੀ ਪੰਜਾਬੀ ਫਿਲਮਾਂ 'ਚ ਇੱਕ ਇਹੋ ਜਿਹਾ ਦੌਰ ਰਿਹਾ ਵੀ ਫਿਲਮਾਂ ਨਹੀਂ ਚੱਲ ਰਹੀਆਂ ਸੀਗੀਆਂ, ਤਾਂ ਸਾਡੇ ਅ, ਅ, ਸਿੰਗਰਾਂ ਨੂੰ ਉਹਨਾਂ ਨੇ ਲੈਣਾ ਸ਼ੁਰੂ ਕੀਤਾ, ਜਦੋਂ ਭਾਵੇਂ ਉਹ ਅ, ਭਗਵੰਤ ਮਾਨ ਜੀ, ਸੌਰੀ, ਭਗਵੰਤ ਮਾਨ ਵੀ ਈਵਨ, ਤੇ ਭਾਵੇਂ ਹਰਭਜਨ ਮਾਨ ਜੀ ਹੋਣ ਜਾਂ ਅ, ਅ, ਗੁਰਦਾਸ ਮਾਨ ਜੀ ਹੋਣ। ਔਰ ਅ, ਉਦੋਂ ਬਾਅਦ ਤਾਂ ਫਿਰ ਸਿੰਗਰਾਂ ਦੀ ਲਾਈਨ ਹੀ ਲੱਗ ਗਈ ਨਾ ਅ, ਅ, ਪੰਜਾਬੀ ਇੰਡਸਟਰੀ, ਗਿੱਪੀ ਗਰੇਵਾਲ ਤੇ ਅ, ਕਰਮਜੀਤ ਅਨਮੋਲ ਤੇ ਹੋਰ ਸਾਰੇ। ਲੇਕਿਨ ਅ, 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 ਗੱਲ ਇਹ ਆ ਕਿ ਅ, ਇਹ ਜਿਹੜਾ ਮੁੱਦਾ ਜਦੋਂ ਦੱਸਿਆ ਵੀ ਐਵੇਂ ਹੀ ਬਣਾਇਆ ਗਿਆ ਮੁੱਦਾ ਹੈ ਕੋਈ ਨਹੀਂਗਾ, ਤਾਂ ਅ, ਇਹ ਅ, ਐਵੇਂ ਬਸ ਖਿੱਚ ਰਹੇ ਆ।
ਅ, ਇਹ ਫਿਲਮ ਦਿਲਜੀਤ ਦੀ ਪਾਕਿਸਤਾਨ ਵਿੱਚ ਵੀ ਰਿਲੀਜ਼ ਹੋ ਚੁੱਕੀ ਹੈ ਤੇ ਬਾਕੀ ਕੰਟਰੀਆਂ 'ਚ ਵੀ ਰਿਲੀਜ਼ ਹੋ ਚੁੱਕੀ ਹੈ, ਤੇ ਜਿੱਥੋਂ ਤੱਕ ਇਹਦੇ ਰੈਵਨਿਊ ਦੇ ਉਹ ਆ ਰਹੇ ਨੇ ਕਿ ਬਹੁਤ ਵਧੀਆ ਕੰਮ ਕਰ ਰਹੀ ਹੈ, ਬਾਕਸ ਆਫਿਸ ਤੇ ਬੜਾ ਵਧੀਆ ਅ, ਚੱਲ ਰਹੀ ਹੈ ਫਿਲਮ ਇਹ। ਤੇ ਤੁਸੀਂ ਦਿਲਜੀਤ ਨੂੰ, ਕਿਉਂਕਿ ਤੁਸੀਂ ਉਹਨਾਂ ਨਾਲ ਕੰਮ ਕੀਤਾ, ਤੁਸੀਂ ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਨਾ ਵੀ ਪੁੱਤ ਡਟਿਆ ਰਹੋ, ਤੇਰੀ ਫਿਲਮ ਹਿੱਟ ਆ ਇਹ, ਔਰ ਯੂਕੇ ਦੀ ਵੀ ਰਿਪੋਰਟ ਵੇਖ ਲਈ ਤੁਸੀਂ, ਪਾਕਿਸਤਾਨ ਵੀ ਵੇਖ ਲਈ, ਹੋਰ ਕਈ ਯੂਰਪ ਦੇ ਮੁਲਕਾਂ ਦੇ ਵਿੱਚ, ਔਰ ਸੁਪਰ ਡੁਪਰ ਹਿੱਟ ਚੱਲ ਰਹੀ ਆ। ਇਸ ਕਰਕੇ ਘਬਰਾਉਣ ਦੀ ਗੱਲ ਨਹੀਂ। ਤੇਰੀ ਖੁਸ਼ੀ ਆ ਫਿਲਮਾਂ 'ਚ ਕੰਮ ਕਰਨਾ, ਉਹ ਫਿਲਮਾਂ 'ਚ ਕਰ ਲਵੀਂ, ਤੇ ਬਾਕੀ ਗਾਇਕੀ ਤੇ ਤਾਂ ਤੇਰੇ ਬਲੱਡ ਵਿੱਚ ਆ, ਤੇਰੀ ਰੂਹ 'ਚ ਆ, ਤੇ ਉਹਦੇ 'ਚ ਤੈਨੂੰ ਕੋਈ ਹਰਾ ਨਹੀਂ ਸਕਦਾ ਮੇਰੇ ਹਿਸਾਬ ਨਾਲ ਅੱਜ ਦੀ ਤਰੀਕ 'ਚ।
ਬਹੁਤ ਬਹੁਤ ਸ਼ੁਕਰੀਆ ਸਰ।
ਸਤਿ ਸ਼੍ਰੀ ਅਕਾਲ ਜੀ।